ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਤੁਹਾਡਾ ਆਪਣਾ ਪ੍ਰਵੀਨ ਮੌਲਵੀ ਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਬਲਾਕ ਪ੍ਰਧਾਨ ਜਲਾਲਾਬਾਦ। ਮੈਂ ਸਾਰੇ ਆਪਦੇ ਕਿਰਤੀ ਕਾਮਿਆਂ ਨੂੰ ਬੇਨਤੀ ਕਰਦਾ ਹਾਂ, ਕੱਲ੍ਹ ਜੋ ਸਬਜ਼ੀ ਮੰਡੀ ਦੇ ਵਿੱਚ ਪੰਦਰਾਂ ਦਿਨਾਂ ਦੇ ਤੋਂ ਲੈ ਕੇ ਗਰੀਬਾਂ ਅਤੇ ਮਜ਼ਦੂਰਾਂ ਦੀ ਰੇਹੜੀ ਫੜੀ ਨੂੰ ਲੈ ਕੇ ਜੋ ਮਸਲਾ ਚੱਲ ਰਿਹਾ ਹੈ, ਉਹਦੇ ਸਬੰਧ ਦੇ ਵਿੱਚ ਕੱਲ੍ਹ ਚੌਦਾਂ ਤਰੀਕ ਨੂੰ ਬਹੁਤ ਵੱਡਾ ਇੱਕ ਐਕਸ਼ਨ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਸਾਰੇ ਜੁਝਾਰੂ ਸਾਥੀਆਂ ਦੀ ਲੋੜ ਹੈ। ਵੱਧ ਤੋਂ ਵੱਧ ਗਿਣਤੀ 'ਚ ਠੀਕ ਗਿਆਰਾਂ ਵਜੇ ਜਲਾਲਾਬਾਦ ਸਬਜ਼ੀ ਮੰਡੀ 'ਚ ਪਹੁੰਚੋ, ਜਿਹਦੇ ਵਿੱਚ ਸਾਡੀ ਜਥੇਬੰਦੀ ਦਾ ਸਿਰਮੌਰ, ਸਾਡਾ ਆਗੂ, ਸਾਡਾ ਵੀਰ, ਸੂਬੇ ਦਾ ਮੀਤ ਪ੍ਰਧਾਨ ਹਰੀਸ਼ ਨੱਡਾ ਜੀ ਵੀ ਪਹੁੰਚ ਰਹੇ ਹਨ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹਰਬੀਰ ਸਿੰਘ ਢਾਬਾ ਢਾਬਾ ਜੀ ਵੀ ਪਹੁੰਚ ਰਹੇ ਹਨ ਅਤੇ ਦਾਸ ਵੀ ਉਸ ਧਰਨੇ ਮੁਜ਼ਾਹਰੇ ਵਿੱਚ ਪਹੁੰਚ ਰਿਹਾ ਹੈ। ਸਾਰੇ ਮੇਰੇ ਵੀਰਾਂ ਨੂੰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਪਾਂ ਗਰੀਬਾਂ, ਦਬਲੇ ਕੁਚਲੇ ਲੋਕਾਂ ਨੂੰ ਇਨਸਾਫ ਦਵਾ ਸਕੀਏ ਅਤੇ ਮੋਰਚਾ ਚੜ੍ਹਦੀ ਕਲਾ ਰੱਖੇ ਅਤੇ ਹਮੇਸ਼ਾ ਸੰਯੁਕਤ ਮੋਰਚੇ ਦੀ ਜਿੱਤ ਹੀ ਹੋਈ ਹੈ। ਸਾਨੂੰ ਆਸ ਹੈ ਇਸ ਵਾਰ ਵੀ ਸਾਡੀ ਜਿੱਤ ਹੋਵੇਗੀ। ਇਨਕਲਾਬ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ। ਧੰਨਵਾਦ ਸਾਥੀਓ।